ਸਪਰੇਅ ਕਰੀ ਸੀ ਗੁੱਲੀ ਡੰਡੇ ਵਾਲੀ ਅਵਕੀਰਾ ਉੱਤਮ ਕੰਪਨੀ ਦੀ, ਉਹਦੇ ਕਰਕੇ ਫਿਰ ਪਾਣੀ ਲਾਉਣਾ ਸੀਗਾ ਜ਼ਰੂਰੀ। ਮੈਂ ਕਿਹਾ ਹੋਰ ਨਾ ਆਪਾਂ ਸਪਰੇਅ ਕਰਦੇ, ਕਈ ਵਾਰੀ ਗੁੱਲੀ ਡੰਡਾ ਜੰਮਿਆ ਹੁੰਦਾ, ਉਹ ਗੁੱਲੀ ਡੰਡੇ ਨੂੰ ਵੀ ਲੱਗ ਜਾਵੇ ਨਾਲ, ਹਨਾ, ਗੁੱਲੀ ਡੰਡਾ ਮਰੇ ਹੀ ਨਾ। ਪਹਿਲਾਂ ਇਹ 'ਚ ਗੁੱਲੀ ਡੰਡਾ ਜੰਮਿਆ ਨਹੀਂ ਸੀ, ਹੁਣ ਗੁੱਲੀ ਡੰਡਾ ਦਿਖਣ ਲੱਗ ਗਿਆ। ਆਹ ਦੇਖੋ ਕਿੰਨਾ ਕਿੰਨਾ ਕੁ ਦੀਂਹਦਾ ਨਾ। ਇਹਦੇ ਵਿੱਚ ਅੱਜ ਹੀ ਪਾਈ ਆ ਦਵਾਈ, ਦੋ ਥੈਲੇ ਯੂਰੀਏ ਦੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਪਹੁੰਚ ਗਏ ਸੀ ਮੋਟਰ ਤੇ। ਬਾਲਣ ਪਿਆ ਸੀ ਜਿਹੜਾ ਇੱਥੇ, ਬਾਲਣ ਸਾਈਡ ਤੇ ਕਰਨ ਲੱਗੇ ਆ ਚੱਕ ਕੇ। ਮੈਂ ਕਿਹਾ ਇਹਨੂੰ ਪਾਣੀ ਲਾ ਦਾਂਗੇ ਆਹ ਵਾਲੇ ਕਿਆਰੇ ਨੂੰ। ਅਸਲ ਮੇਂ ਪਿੰਡ ਨਾ ਇੱਕ ਬਲਬ ਚੱਲਦਾ ਹੁੰਦਾ, ਉਹ ਬਲਬ ਹੋ ਗਿਆ ਫਿਊਜ਼ ਅੱਜ। ਮੈਂ ਸਵੇਰੇ ਦੋ ਵਾਰੀ ਉਹਨੂੰ ਦੇਖ ਕੇ ਮੁੜ ਗਿਆ, ਮੈਂ ਕਿਹਾ ਕਿਤੇ ਲਾਈਟ ਹੀ ਨਹੀਂ ਆਈ। ਹੁਣ ਮੋਟਰ ਤੇ ਆਏ ਤੇ ਪਤਾ ਲੱਗਿਆ ਵੀ ਲਾਈਟ ਚੱਲਦੀ ਆ। 3-4 ਘੰਟੇ ਖਰਾਬ ਹੋ ਗਏ ਲਾਈਟ ਵਾਲੇ। ਚਲੋ ਕੋਈ ਨਹੀਂ, ਹੋ ਜਾਂਦਾ ਕਦੇ ਕਦੇ। ਉਹ ਬਲਬ ਪਤਾ ਨਹੀਂ ਕੀ ਚੱਕਰ ਹੈ, ਕੱਲ੍ਹ ਚੰਗਾ ਭਲਾ ਚੱਲਦਾ ਸੀ, ਅੱਜ ਉਹ ਫਿਊਜ਼ ਹੋ ਗਿਆ ਪਤੰਦਰ। ਤੇ ਆਹ ਦਿਖਾਉਂਦੇ ਆ ਤੁਹਾਨੂੰ, ਚਾੜ੍ਹ ਦਈਏ ਬਾਲਣ ਪਹਿਲਾਂ ਤਾਂ। ਦੇਖ ਲਓ ਕਿੱਡਾ ਢੇਰ ਲੱਗ ਗਿਆ ਬਾਲਣ ਦਾ। ਇਹ ਜਿਹੜਾ ਖੇਤ 'ਚ ਪਿਆ ਸੀ ਉਹੀ ਉਹੀ ਕੱਢਿਆ ਹਜੇ। ਹਜੇ ਤਾਂ ਥੋੜ੍ਹਾ ਜਿਹਾ ਰਹਿ ਗਿਆ ਬਸ ਦੋ ਗੇੜਿਆਂ ਦਾ। ਫੇਰ ਤੁਹਾਨੂੰ ਦਿਖਾਉਂਦੇ ਆ ਜਿਹੜੀ ਉਧਰ ਆਪਾਂ ਕਣਕ ਬੀਜਣੀ ਆ, ਛਿੱਟਾ ਦੇ ਕੇ ਅੱਜ ਫੇਰ। ਸਵਾ ਕੁ ਵਿੱਘਾ ਥਾਂ ਹੀ ਆ ਉਹ। ਖਾਲ ਵੀ ਦੋ ਕੁ ਵਾਰੀ ਮੋਟਰ ਚਲਾ ਕੇ ਬੰਦ ਕਰਤੀ, ਖਾਲ ਟੁੱਟਦਾ ਬਹੁਤ ਆ। ਇੱਕ ਆਹ ਸੀ ਦੇ ਲਓ ਦੋ ਖੱਡਾਂ, ਇੱਕ ਆਹ ਸੀ, ਇੱਕ ਉਹ ਗਾਹਾਂ, ਤਿੰਨ ਖੱਡਾਂ ਇੰਨੀ ਜਗ੍ਹਾ 'ਚ ਪੈ ਗਈਆਂ। ਖਾਲ ਆ ਲੰਬਾ ਘੱਟੋ ਘੱਟ 7 ਕਿੱਲਿਆਂ ਦਾ, ਤਾਂ ਕਰਕੇ ਫਿਰ ਖਾਲ ਟੁੱਟਦਾ ਬਹੁਤ। ਇੱਕ ਨਾਲ ਕਣਕ ਬੀਜੀ ਹੋਈ ਹੈ ਤਾਜ਼ੀ, ਦੋ ਕੁ ਵਾਰੀ ਚਲਾ ਕੇ ਛੱਡ ਦਿੰਦੇ ਆ ਇੱਕਣ ਕੇਰਾਂ ਜਿਹੜੀਆਂ ਖੱਡਾਂ ਖੁੱਡਾਂ ਹੋਣਗੀਆਂ, ਫਿਰ ਇਉਂ ਹੁੰਦਾ ਬਾਹਲਾ ਪਾਣੀ ਨਹੀਂ ਟੁੱਟਦਾ ਜੇ ਖੱਡ ਪੈ ਵੀ ਜਾਂਦੀ ਹੈ ਮਾੜੀ ਮੋਟੀ। ਆਹ ਕਣਕ ਆਪਣੀ ਹੋ ਗਈ ਪਾਣੀ ਲਾਉਣ ਦੇ ਯੋਗ। ਇੱਕ ਚੀਜ਼ ਦਾ ਫਰਕ ਬਹੁਤ ਆ, ਜਿਹੜੀ ਆਪਾਂ ਸਪਰੇਅ ਕਰਦੇ ਨਾ ਗੁੱਲੀ ਡੰਡੇ ਵਾਲੀ ਪਹਿਲਾਂ ਹੀ, ਗੁੱਲੀ ਡੰਡਾ ਉਹ ਵੈਸੇ ਸਪਰੇਅ ਦਾ ਕੰਮ ਤਾਂ ਹੁੰਦਾ, ਆਪਾਂ ਸਟੰਪ ਨਹੀਂ ਸੀ ਪਾਈ ਵਿੱਚ, ਤੇ ਕੱਲੀ ਅਵਕੀਰਾ, ਜਿਵੇਂ ਆਪਾਂ ਕੱਲੀ ਅਵਕੀਰਾ ਕਹਿ ਦਿੰਦੇ ਹਾਂ, ਉਹਦੀ ਤਾਂ ਕਈ ਕੰਪਨੀਆਂ ਦੀ ਆ, ਕੱਲੀ ਉਹੀ ਕਰੀ ਸੀ। ਉਹਦਾ ਕੰਮ ਹੁੰਦਾ ਵੀ ਗੁੱਲੀ ਡੰਡਾ ਜੰਮਣ ਤੋਂ ਬਾਅਦ ਵੀ ਮਰ ਜਾਂਦਾ ਹੁੰਦਾ, ਪਰ ਗੁੱਲੀ ਡੰਡਾ ਜੰਮਿਆ ਹੀ ਨਹੀਂ ਕਿਤੇ, ਕੋਈ ਇੱਕ ਅੱਧਾ ਦਾਣਾ ਮਾੜਾ ਮੋਟਾ ਹੋਊਗਾ। ਅੱਜ ਇਹ ਹੋ ਗਈ 23 ਦਿਨਾਂ ਦੀ ਕਣਕ, ਪਾਣੀ ਛੱਡਣਾ। ਇਹ 23 ਦਿਨਾਂ ਦੀ ਹੋ ਗਈ, ਪਰਲੇ ਪਾਸੇ ਉਹ 24 ਦਿਨ ਦੀ, ਉਹ ਇੱਕ ਦਿਨ ਪਹਿਲਾਂ ਦੀ ਬੀਜੀ ਹੋਈ ਆ। ਅੱਜ ਛੱਡਣਾ ਸੀ ਪਾਣੀ ਉਹਨੂੰ। ਹੁਣ ਮੈਂ ਕਿਹਾ ਚੱਲ ਜਿਹੜੀ ਕਣਕ ਆਹ ਬੀਜਣ ਵਾਲੀ ਆ, ਪਹਿਲਾਂ ਉਹ ਬੀਜ ਲਈਏ ਛਿੱਟਾ ਦੇ ਕੇ, ਉਹ ਤੋਂ ਬਾਅਦ ਫਿਰ ਇਹਨੂੰ ਪਾਣੀ ਛੱਡ ਲੈਣਾ, ਨਾਲੇ ਤਾਂ ਇਹਨੂੰ ਖਾਲ ਚਾਲੂ ਹੋ ਜਾਊਗਾ। ਬਸ ਰਹਿ ਗਿਆ ਦੋ ਤਿੰਨ ਕੁ ਡੱਕੇ ਜਿਹੇ ਰਹਿ ਗਏ ਬਾਲਣ ਦੇ, ਫਿਰ ਦਿਖਾਉਂਦੇ ਆ ਤੁਹਾਨੂੰ ਉਧਰ ਲਿਜਾ ਕੇ ਪਰਲੇ ਪਾਸੇ। ਲੋ, ਰਾਤ ਕਣਕ ਦਾ ਛਿੱਟਾ ਮਾਰ ਕੇ ਰੋਟਾਵੇਟਰ ਫੇਰਤਾ ਸੀ ਪਤਲਾ ਪਤਲਾ ਜਿਹਾ, ਤੇ ਹੁਣ ਆਪਾਂ ਪਾਣੀ ਲਾ ਦੇਣਾ। ਇਹਦਾ ਆਹ ਤਰੀਕਾ ਵਰਤ ਕੇ ਦੇਖਾਂਗੇ ਕਿਵੇਂ ਆ, ਕਾਮਯਾਬ ਆ। ਪਾਣੀ ਵਾਲਾ ਕੰਮ ਕਰਤਾ ਚਾਲੂ, ਅੱਜ ਪਹਿਲਾ ਦਿਨ ਆ। ਕਣਕ ਹੋ ਗਈ 24, ਮੰਨ ਲਓ ਕੁਛ 24 ਦਿਨ ਦੀ, ਕੁਛ 25 ਦਿਨ ਦੀ। ਤੇ ਸਵਾ ਕੁ ਵਿੱਘਾ ਥਾਂ ਸੀਗਾ ਪਹਿਲਾਂ ਜਿਹੜਾ ਰਹਿੰਦਾ ਸੀਗਾ ਇੱਕ ਬੀਜਣੋਂ, ਉਹ 'ਚ ਵੀ ਅੱਜ ਹੋਰ ਤਕਨੀਕ ਨਾਲ ਪਾਣੀ ਛੱਡ ਕੇ ਕਣਕ ਬੀਜੀ ਆ। ਪਹਿਲਾਂ ਖੇਤ ਬਣਾ ਤਾ ਸੀ ਵਧੀਆ ਵਾਹ ਕੇ ਐਨ, ਉਹ ਤੋਂ ਬਾਅਦ ਆਪਾਂ ਬੀਜ ਦਾ ਤੇ ਰੇਹ ਦਾ ਛਿੱਟਾ ਮਾਰਤਾ, ਬੀਜ ਭਿਉਂਤਾ ਸੀਗਾ, ਭਿਉਂ ਕੇ ਛਿੱਟਾ ਮਾਰਿਆ ਤੇ ਰੋਟਾਵੇਟਰ ਫੇਰ ਗਏ ਸੀ ਰਾਤ। ਹੁਣ ਫਿਰ ਉਹਨੂੰ ਆ ਕੇ ਪਾਣੀ ਦਾ ਭਰਨ ਲੱਗੇ ਹੋਏ ਆ। ਦਿਖਾਉਂਦੇ ਆ ਤੁਹਾਨੂੰ ਗਾਹਾਂ। ਹਜੇ ਮੌਸਮ ਇੰਨਾ ਕੁ ਉਹ ਆ, ਜੇ ਤਾਂ ਜਾਕਟ ਪਾ ਲੈਂਦੇ ਆ ਤੇ ਗਰਮੀ ਆਈ ਜਾਂਦੀ ਆ, ਜੇ ਜਾਕਟ ਲਾਹ ਦਿੰਦੇ ਆ ਠੰਡ ਲੱਗਣ ਲੱਗ ਜਾਂਦੀ ਆ। ਬੰਦਾ ਇਹੋ ਜਿਹੀ ਰੁੱਤ 'ਚ ਹੀ ਬਿਮਾਰ ਹੁੰਦਾ, ਬੜਾ ਬਚ ਕੇ ਰਹਿਣਾ ਪੈਂਦਾ। ਚਲੋ, ਕਰਨਾ ਕੀ ਆ ਹੁਣ, ਕੰਮ ਤਾਂ ਕਰਨਾ ਹੀ ਆ। ਜਾਕਟ ਪਾ ਕੇ ਭੋਰਾ ਗਰਮੀ ਵਾਲੀ ਫੀਲਿੰਗ ਲੈ ਲਈ ਦੀ ਵੀ ਗਰਮੀਆਂ ਨੇ। ਖਾਲ ਇੰਨਾ ਟੁੱਟਦਾ ਰਹੇ ਰੱਬ ਦਾ ਨਾਂ। ਘੱਟੋ ਘੱਟ ਮੇਰੇ ਹਿਸਾਬ ਨਾਲ 25-30 ਖਾਰਾਂ ਪੈ ਗਈਆਂ ਹੋਣੀਆਂ ਖਾਲ 'ਚ। 3 ਦਿਨ ਹੋ ਗਏ ਮੈਨੂੰ ਖਾਲ ਨੂੰ ਲੱਗੇ ਨੂੰ। ਹੁਣ ਵੀ ਫੇਰ ਆ, ਫੇਰ ਦੇਖ ਲਓ ਇੱਥੋਂ ਟੁੱਟ ਗਿਆ ਸੀ। ਹੁਣ ਇਹਨੂੰ ਕਰਦੇ ਆ ਬੰਦ, ਕੇਰਾਂ ਪਾਣੀ ਪੀ ਆਈਏ ਮੋਟਰ ਤੇ ਜਾ ਕੇ, ਪਿਆਸ ਬਹੁਤ ਲੱਗੀ ਹੋਈ ਆ। ਘੰਟਾ ਹੋ ਗਿਆ ਕਹੀ ਨਾਲ ਹਈਆ ਹਈਆ ਕਰਦਿਆਂ ਨੂੰ, ਖਾਰਾਂ ਬੰਦ ਕਰਦਿਆਂ ਨੂੰ। ਤੇ ਦਿਖਾਉਂਦੇ ਆ ਤੁਹਾਨੂੰ। ਐਤਕੀਂ ਆਪਾਂ ਸਪਰੇਅ ਪਹਿਲਾਂ ਹੀ ਕਰਤੀ, ਹੁਣ ਕੋਈ ਸਪਰੇਅ ਨਹੀਂ ਕਰਨੀ, ਸਿਰਫ ਪਾਣੀ ਲਾਉਣਾ। ਮੂਹਰੇ ਕਿੱਲੇ ਦਾ ਅੱਧਾ ਕੁ ਥੈਲਾ ਪਾਉਣਾ ਆਪਾਂ ਯੂਰੀਏ ਦਾ ਪਾਣੀ ਤੋਂ ਪਹਿਲਾਂ, ਤੇ ਉਹ ਪਾਵਾਂਗੇ ਦੁਪਹਿਰੋਂ ਬਾਅਦ। ਹੁਣ ਆਹ ਕਿਆਰਾ ਭਰ ਕੇ ਜਾਣਾ ਵਿਆਹ ਤੇ, ਵਿਆਹ ਦੇਖ ਆਈਏ ਪਹਿਲਾਂ, ਵਿਆਹ ਦੇਖ ਕੇ ਆ ਕੇ ਫੇਰ ਪਾਵਾਂਗੇ ਯੂਰੀਆ ਤੇ ਉਹ ਤੋਂ ਬਾਅਦ ਲਾ ਦਿਆਂਗੇ ਨੱਕਾ ਜੀ। ਲਓ ਦੇਖ ਲਓ ਮੋਟਰ ਚੱਲਦੀ ਤੁਸੀਂ ਵੀ, ਮੋਟਰ ਆਪਣੀ ਚੱਲਦੀ ਆ ਮਾਰੋ ਮਾਰ। ਕਣਕ ਹੋ ਗਈ ਇਹੋ ਜਿਹੀ ਐਡੀ ਐਡੀ ਕੁ। ਫਰਕ ਦੇਖੋ ਤੁਸੀਂ, ਆਹ ਮੂਹਰੇ ਮੂਹਰੇ ਨਾ ਪਾਣੀ ਲੀਕ ਹੋਈ ਜਾਂਦਾ ਮਾੜਾ ਮੋਟਾ ਖਾਲ ਦਾ ਦਰਖਤਾਂ ਕਰਕੇ। ਆਹ ਕਣਕ ਪੂਰੀ ਦੇਖੋ ਕਾਲੇਪਨ ਚ ਖੜੀ ਐ ਐਨ ਪੂਰੀ। ਇਹ ਜ਼ਿਆਦਾ ਗਿੱਲ ਸੀਗੀ ਇੱਥੇ ਜਦੋਂ ਬੀਜੀ ਆ। ਪਰਲੀ ਕਣਕ ਤੇ ਆਹ ਕਣਕ 'ਚ ਅੰਤਰ ਦੇਖ ਲਓ, ਜਿਹੜਾ ਆਪਾਂ ਰੌਣੀ ਕਰਕੇ ਬੀਜਦੇ ਆ ਤੇ ਸੁੱਕਾ ਇੱਕਣੀ ਪਹਿਲਾਂ ਵਾਲੇ ਵੱਤ 'ਚ ਹੀ ਬੀਜਦੇ ਆ, ਇੰਨਾ ਫਰਕ ਆ ਰੌਣੀ ਵਾਲੀ ਕਣਕ ਤੇ ਬਿਨਾਂ ਰੌਣੀ ਵਾਲੀ ਕਣਕ ਦਾ। ਚਲੋ, ਮੋਟਰ ਦੀ ਸਫਾਈ ਵੀ ਕਰਨ ਵਾਲੀ ਆ, ਇਹ ਵੀ ਹਜੇ ਵਿੱਚ ਵਿਚਾਲੇ ਹੀ ਰਹਿੰਦਾ। ਕੱਲ੍ਹ ਬੜਾ ਜ਼ੋਰ ਲਾਇਆ ਆ ਚੱਕੇ ਸੀ ਜਦੋਂ, ਉਹ ਪਰਲੇ ਪਾਸੇ ਸਾਹਮਣੇ ਦੇਖੋ ਢੇਰੀ ਲਾਈ, ਐਡਾ ਹੀ ਢੇਰ ਸੀ ਉਹ ਇੱਧਰ ਆ, ਇਹ ਕੱਲ੍ਹ ਇੱਥੋਂ ਕੱਢ ਕੇ ਲਾਇਆ ਉੱਧਰ ਆ, ਇੱਧਰ ਪਿਆ ਢੇਰ। ਇਹਦੇ ਨਾਲ ਵੀ ਹਜੇ ਦੋ ਹੱਥ ਕਰਨੇ ਆ ਘਰ ਨੂੰ ਲਿਜਾਣ ਲੱਗੇ। ਲਾਈਟ ਚੱਲਦੀ ਆ। ਆਹ ਬਾਸਮਤੀ ਵਾਲਾ ਸੀਗਾ, ਇਹ ਵੀ ਭਰਿਆ ਪਿਆ ਆ, ਨਾਲ ਵਿੱਘਾ ਕੁ ਥਾਂ ਇਹ ਵੀ ਭਰਿਆ ਪਿਆ। ਇਹ ਹੁਣ ਕਣਕ ਬੀਜਾਂਗੇ, ਹਫ਼ਤੇ 5-7 ਦਿਨ ਲੱਗ ਹੀ ਜਾਣੇ ਇਹਨੂੰ ਵੱਤ ਆਉਣ ਨੂੰ। ਬੰਦਾ ਸਮਾਨ ਲਾਉਣ ਲੱਗਿਆ ਹੋਇਆ, ਮੋਟਰਸਾਈਕਲ ਆ ਖੜਾ। ਉਹ ਧਿਆਨ ਉਹਦਾ ਹੈਗਾ ਉੱਧਰ ਜਿੱਧਰੋਂ ਆਉਂਦੇ ਆ ਪਿੱਛੇ ਬੰਦੇ, ਮੈਂ ਦੂਏ ਪਾਸੇ ਦੀ ਆ ਗਿਆ।
ਮੈਂ ਨਾ ਉਹਦੇ ਜਮਾਂ ਕੋਲੇ ਜਾ ਕੇ ਮੁੜ ਕੇ ਆਇਆ, ਉੱਥੇ ਖੜਾ ਰਿਹਾ 1-1.5 ਮਿੰਟ, ਉਹਨੂੰ ਬੰਦੇ ਨੂੰ ਪਤਾ ਨਹੀਂ ਲੱਗਿਆ। ਦੇਖ ਲਓ, ਇੰਨਾ ਬੀਜੀ ਹੋਇਆ ਹੈ, ਨਸ਼ਾ ਆਹ ਚੀਜ਼ ਆ। ਆਪਦੀ ਜਾਨ ਤੋਂ ਲੁਕਿਆ ਬੈਠਾ ਵਿਚਾਰਾ ਬਈ ਉਧਰੋਂ ਸੜਕ ਵਾਲੇ ਪਾਸਿਓਂ ਕੋਈ ਆਉਂਦਾ ਤਾਂ ਨਹੀਂ। ਮੈਂ ਆ ਗਿਆ ਇੱਧਰ ਦੀ ਖਾਲ ਵਾਲੇ ਪਾਸੇ ਦੀ। ਮੈਂ ਕਿਹਾ ਮੋਟਰਸਾਈਕਲ ਪਤਾ ਨਹੀਂ ਕਿਹਦਾ ਖੜਾ, ਮੈਂ ਆਲੇ ਦੁਆਲੇ ਸਾਰੇ ਲੱਭਿਆ, ਬੰਦਾ ਬਾਅਦ ਚ ਦਿਖਿਆ ਆਪਾਂ ਨੂੰ। ਲੈ ਵੀ ਸੱਜਣੋ, ਅੱਜ ਰਿਓ ਦਾ ਕੰਮ ਚਾਲੂ ਕਰ ਦਿੱਤਾ ਗਿਆ। ਆਪਾਂ ਬਾਹਲਾ ਤਾਂ ਨਹੀਂ ਪਾਉਣਾ ਹੈਗਾ, ਪਾਉਣਾ 1 ਕਿੱਲੇ ਦਾ ਮੰਨ ਲਓ 20 ਤੋਂ 25 ਕੁ ਕਿੱਲੋ ਹੀ ਆ, ਇਹ ਤੋਂ ਵੱਧ ਨਹੀਂ ਪਾਉਂਦੇ। ਕਿਉਂ ਇਹ ਪਹਿਲਾਂ ਪਾਉਣਾ, ਪਾਣੀ ਮੰਨ ਲਓ ਚਾਲੂ ਕਰਤਾ, ਇੱਕ ਤਾਂ ਹੁੰਦਾ 2-4 ਦਿਨ ਪਹਿਲਾਂ ਪਾ ਦਿੰਦੇ ਆ, ਆਪਾਂ ਉਹ ਕੰਮ ਨਹੀਂ ਕਰਿਆ। ਸਾਰੇ ਰਿਜ਼ਲਟ ਦੇਖ ਲਏ ਕਰ ਕਰਕੇ, ਜਾਣੀ ਚਾਹੇ ਨਾ ਵੀ ਪਾਈਏ ਤਾਂ ਵੀ ਹੋ ਜਾਂਦਾ, ਪਰ ਇਉਂ ਸੀ ਵੀ ਚੱਲ ਇੰਨੇ ਕੁ ਨਾਲ ਕੁਛ ਤਾਂ ਮਾੜਾ ਮੋਟਾ ਫਰਕ ਪੈਂਦਾ ਹੀ ਹੈ, ਚਾਹੇ ਥੱਲੇ ਹੀ ਚਲੇ ਜਾਂਦਾ ਪਾਣੀ ਨਾਲ। 20-25 ਕਿੱਲੋ ਵਾਧੂ ਆ, 20 ਕਿੱਲੋ ਜਾਂ 25 ਵੀ ਕਾਹਦਾ ਪਾਉਣਾ, ਹੋ ਸਕਦਾ 18 ਪੈ ਜਾਵੇ, 20 ਪੈ ਜਾਵੇ, 22 ਪੈ ਜਾਵੇ, ਬਸ ਇੰਨਾ ਕੁ ਦਿਖਾਉਂਦੇ ਆ ਤੁਹਾਨੂੰ। ਅੱਜ ਆਹ ਕਣਕ ਨੂੰ ਛੱਡਿਆ ਪਾਣੀ, ਇਧਰੋਂ ਚਾਲੂ ਕਰਿਆ ਕੰਮ। ਪਹਿਲਾਂ ਇਹ ਉੱਚੇ ਪੱਟੇ ਭਰਦੀ ਆ, ਕੱਲ੍ਹ ਬੀਜੀ ਸੀ ਜਿਹੜੀ ਉਹ ਆ ਇਹ। ਲਓ ਬਈ, ਜਿਹੜਾ ਆਹ ਦੋ ਕਿਆਰਿਆਂ ਨੂੰ ਪਾਣੀ ਲਾਉਣਾ ਸੀ, ਉਹਨਾਂ ਨੂੰ ਰਿਓ ਪਾਤਾ ਆਪਾਂ। ਹੁਣ ਜਾ ਕੇ ਹੋਰ ਰਿਓ ਚੱਕ ਲਿਆਵਾਂਗੇ, ਲਿਆ ਕੇ ਉਹ ਪਰਲੇ 3 ਕਿੱਲਿਆਂ ਨੂੰ ਵੀ ਪਾ ਦਈਏ। ਯਾਨੀ ਇਹਨਾਂ ਨੂੰ ਪਾਣੀ 2-3 ਦਿਨ ਲੱਗ ਹੀ ਜਾਣੇ ਨੇ, 8 ਤੋਂ 10 ਕੁ ਘੰਟੇ ਲਾਈਟ ਆਉਂਦੀ ਆ। ਇਹਨਾਂ ਨੂੰ ਰਿਓ ਪਾ ਦਈਏ। ਰਿਓ ਆਪਾਂ ਵੈਸੇ ਪਾਉਣਾ ਨਹੀਂ ਸੀ, ਰਿਓ ਤਾਂ ਪਾਉਣ ਲੱਗੇ ਆ ਵੀ ਪਾਣੀ ਕਈ ਵਾਰੀ ਵੱਧ ਘੱਟ ਪੈ ਜਾਂਦਾ। ਰੋਟਾਵੇਟਰ ਦੀ ਬੀਜੀ ਹੈ, ਰੋਟਾਵੇਟਰ ਵਾਲੇ 'ਚ ਪੋਲ ਜ਼ਿਆਦਾ ਹੁੰਦੀ ਹੈ ਕਿ ਦੋ ਦੋ ਤਿੰਨ ਤਿੰਨ ਵਾਹੀਆਂ ਹੋਈਆਂ ਹੋਈਆਂ ਪਹਿਲਾਂ, ਜਿਵੇਂ ਦੋ ਦੋ ਵਾਰੀ ਵਾਹ ਕੇ ਤੀਜੀ ਤੀਜੀ ਵਾਰੀ ਬਿਜਾਈ ਕਰੀ ਸੀਗੀ। ਜਿਨ੍ਹਾਂ ਦੇ ਵਿੱਚ ਤਾਂ ਜ਼ਿਆਦਾ ਪਰਾਲੀ ਆ, ਜਿਵੇਂ ਉਹ ਪਰਲੇ ਕਿਆਰੇ ਆ, ਉਹਨਾਂ 'ਚ ਪਰਾਲੀ ਵਿੱਚ ਆ, ਇਹਨਾਂ ਦੇ ਉੱਪਰੋਂ ਉੱਪਰੋਂ ਫੂਸ ਫੂਸ ਚੱਕਿਆ ਹੋਇਆ ਸੀ, ਬਾਕੀ ਟੰਡੇ ਵਿੱਚ ਸੀਗੇ। ਤਾਂ ਕਰਕੇ ਫਿਰ ਇਹਨਾਂ ਨੂੰ ਮੈਂ ਕਿਹਾ ਰਿਓ ਪਾ ਹੀ ਦਿੰਦੇ ਆ ਵੀ ਕਣਕ ਦਬੇ ਨਾ। ਵੈਸੇ ਸਲਫਰ ਪਾਉਣੀ ਸੀ ਪਹਿਲਾਂ, ਅੱਗੇ ਆਪਾਂ ਕੋਰ 'ਚ ਕਰਦੇ ਹੁੰਦੇ ਆ ਮੈਗਨੀਸ਼ੀਅਮ ਦੀ ਸਪਰੇਅ। ਐਤਕੀ ਕਣਕ ਮੰਨ ਲਓ ਪਹਿਲਾਂ ਆਪਾਂ ਉਹ ਸਪਰੇਅ ਕਰੀ ਸੀ ਗੁੱਲੀ ਡੰਡੇ ਵਾਲੀ ਅਵਕੀਰਾ ਉੱਤਮ ਕੰਪਨੀ ਦੀ, ਉਹਦੇ ਕਰਕੇ ਫਿਰ ਪਾਣੀ ਲਾਉਣਾ ਸੀਗਾ ਜ਼ਰੂਰੀ। ਮੈਂ ਕਿਹਾ ਹੋਰ ਨਾ ਆਪਾਂ ਸਪਰੇਅ ਕਰਦੇ, ਕਈ ਵਾਰੀ ਗੁੱਲੀ ਡੰਡਾ ਜੰਮਿਆ ਹੁੰਦਾ, ਉਹ ਗੁੱਲੀ ਡੰਡੇ ਨੂੰ ਵੀ ਲੱਗ ਜਾਵੇ ਨਾਲ ਹਨਾ, ਗੁੱਲੀ ਡੰਡਾ ਮਰੇ ਹੀ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਸਪਰੇਅ ਰਹਿਣ ਦਿੰਦੇ ਆ, ਸਪਰੇਅ ਕਰ ਦਾਂਗੇ ਬਾਅਦ ਚ, ਸਲਫਰ ਪਾ ਦਾਂਗੇ ਨਾਲੇ ਪਾਣੀ ਦੇ ਨਾਲ, ਉਹ ਤੋਂ ਬਾਅਦ ਸਪਰੇਅ ਕਰ ਦਾਂਗੇ ਮੈਗਨੀਸ਼ੀਅਮ ਦੀ। ਉਹ ਤੋਂ ਬਾਅਦ ਕੰਮ ਪਾਰ ਆ। ਦੋ ਯੂਰੀਏ ਲਾਉਣੇ ਹੁੰਦੇ ਆਪਾਂ, ਦੋ ਥੈਲੇ, ਤੇ ਮੰਨ ਲਓ 20-20 ਕਿਲੋ ਲਾਤਾ ਕਿੱਲੇ ਦਾ, ਤੇ 40-40 ਕਿਲੋ ਹੋਰ ਲਾਵਾਂਗੇ ਬਸ। ਯਾਨੀ 1 ਕੁਇੰਟਲ 1 ਕਿੱਲੇ ਦਾ ਰਿਓ ਪਾਈ ਦਾ।
ਇਸ ਤੋਂ ਵੱਧ ਆਪਾਂ ਯੂਰੀਆ ਨਹੀਂ ਪਾਉਂਦੇ। ਚੌਲਾਂ ਵੇਲੇ ਆਪਾਂ ਢਾਈ ਥੈਲੇ ਪਾਏ ਸੀਗੇ। ਬਹੁਤ ਪਾਣੀ ਪੈਂਦਾ ਬਈ ਕਿਆਰੇ 'ਚ। 11:30 ਵਜੇ ਮੰਨ ਲਓ ਕਿਆਰੇ 'ਚ ਪਾਣੀ ਆ ਗਿਆ ਸੀ ਤੇ 3:30 ਹੋ ਗਏ। ਕੁਛ ਤਾਂ ਪਾਣੀ ਦੂਰੋਂ ਆਉਂਦਾ ਕਰਕੇ ਪਾਣੀ ਦੀ ਮਾਰ ਹੈ ਨਹੀਂ। ਇੱਥੇ ਆ ਕੇ ਤਾਂ ਮੰਨ ਲਓ 5 ਕੁ ਦੀ ਮੋਟਰ ਜਿੰਨਾ ਪਾਣੀ ਬਣ ਜਾਂਦਾ। ਤੇ ਦੇਖੋ, ਜਿਹੜੇ ਵੀਰ ਪੁਰਾਣੇ ਉਹਨਾਂ ਨੂੰ ਤਾਂ ਪਤਾ ਖਾਲ ਕਿੱਡੀ ਦੂਰੋਂ ਆਉਂਦਾ ਆਪਣਾ। ਇਹ ਇੱਥੋਂ ਚੱਲਿਆ, ਐਂ ਘੁੰਮ ਕੇ ਉਹ ਸਾਹਮਣੇ ਕਿੱਕਰ ਦੀਂਹਦੀ ਆ ਜਿਹੜੀ, ਕਿੱਕਰ ਤੋਂ ਵੀ ਮੰਨ ਕੇ ਚੱਲੋ 20-30 ਫੁੱਟ ਪਰਿਓਂ ਘੁੰਮਦਾ, ਫਿਰ ਉਹਦੇ ਉੱਪਰ ਦੀ ਘੁੰਮ ਕੇ ਆ ਕੇ ਉਹ ਮੋਟਰ ਆ ਜਿੱਥੇ ਜ਼ਿਆਦਾ ਦਰਖਤ ਨੇ। ਹੁਣ ਜੇ ਆਪਾਂ ਇਹਨੂੰ, ਉਹ ਤਾਂ ਜ਼ੂਮ ਕਰਿਆ ਹੋਇਆ ਸੀ, ਦੇਖੋ ਕਿੰਨੀ ਵਾਟ ਬਣ ਗਈ, ਚੱਕੋ। 45 ਤੋਂ 50 ਮਿੰਟ 'ਚ ਪਾਣੀ ਆਉਂਦਾ ਇੱਥੇ ਖਾਲ, ਯਾਨੀ ਖਾਲ ਇੱਥੇ ਸਿਰੇ ਪਾਣੀ ਲੱਗਣ ਨੂੰ 45 ਤੋਂ 50 ਮਿੰਟ। ਇਹ ਤਾਂ ਬਹੁਤ ਵਧੀਆ ਚੀਜ਼ ਆ ਜੇ ਬੰਗਲਾ ਆਪਣੇ ਆਉਂਦਾ ਨਾ ਖੇਤ 'ਚ ਪਾਣੀ ਲਾਉਂਦੇ ਟਾਈਮ, ਨਾਲੇ ਤਾਂ ਇਹ ਕੋਈ ਸੁੰਡੀ ਆ, ਕੋਈ ਡੱਡੀ ਆ, ਕੁਛ ਵੀ ਆ, ਚਾਹੇ ਚੂਹੀ ਨਿਕਲਦੀ ਆ ਬੰਨੇ 'ਚੋਂ, ਛੋਟੇ ਛੋਟੇ ਚੂਹੀਆਂ, ਇਹ ਮਿੰਟ ਲਾਉਂਦਾ ਦੈੜਨ ਨੂੰ। ਹੁਣ ਇਹ ਬੰਗਲੇ ਹੈਗੇ ਨੇ ਮੇਰੇ ਹਿਸਾਬ 20 ਕੀ ਮਸਾਂ ਹੋਣੇ, 25 ਵੀ ਨਹੀਂ ਹੋਣੇ। ਇਹ ਵੀ ਕਿਰਾਏ ਤੇ ਮਿਲਣੇ ਚਾਹੀਦੇ ਵੀ ਜਦੋਂ ਪਾਣੀ ਲਾਉਣਾ, 100 ਕੁ ਬੰਗਲਾ ਲਿਆਵੇ 5-4 ਦਿਨ ਲਈ, ਜਿੰਨੇ ਦਿਨ ਪਾਣੀ ਲਾਉਣਾ ਕਣਕ ਨੂੰ। ਚੱਲ ਨਜ਼ਾਰੇ ਲਓ ਤੁਸੀਂ ਵੀ। ਇਹ ਹੁਣ ਭੋਰਾ ਭੋਰਾ ਢਿੱਡੀਆਂ ਇਹਨਾਂ ਦੀਆਂ ਵਿਚਾਰਿਆਂ ਦੀਆਂ। ਇਹ ਮੇਰੇ ਹਿਸਾਬ ਨਾਲ 15-20 ਮਿੰਟ, ਹੱਦ ਅੱਧਾ ਘੰਟਾ ਲਾ ਦੇਣਗੇ ਇਹ। ਜਦੋਂ ਜਿੱਥੇ ਉਹ ਇਕੱਲਾ ਬੰਗਲਾ ਫਿਰਦਾ, ਉੱਥੇ ਪਾਣੀ ਸੀ ਉਦੋਂ ਜਦੋਂ ਇਹ ਆਏ ਨੇ। ਇੰਨੇ ਕੁ ਥਾਂ 'ਚ ਇਹ ਰੱਜ ਜਾਣਾ ਇਹਨਾਂ ਨੇ ਬਸ, ਉਦੋਂ ਬਾਅਦ ਕੰਮ ਫਤਿਹ। ਸਾਡੇ ਤਾਂ ਬੰਗਲਾ ਹੀ ਹੈ ਨਹੀਂ ਆਲੇ ਦੁਆਲੇ ਹੋਰ ਕੋਈ। ਕਬੂਤਰਾਂ ਦੀ ਆਪਾਂ ਨੂੰ ਲੋੜ ਨਹੀਂ, ਕਬੂਤਰ ਤਾਂ ਆਹ ਦਿਨਾਂ 'ਚ ਚਾਹੀਦੇ ਵੀ ਨਹੀਂ ਹੈਗੇ। ਕਬੂਤਰ ਤਾਂ ਮਾੜੀ ਮੋਟੀ ਕਿਤੇ ਕਣਕ ਘੱਟ ਜੰਮੀ ਤੇ ਦਾਣਾ ਸਿੱਟ ਦੋ, ਸਭ ਚੱਕ ਕੇ ਭੱਜ ਜਾਂਦੇ ਪਤੰਦਰ। ਤੇ ਦੂਜੇ ਪਾਸੇ ਰਿਓ ਦਾ ਕੰਮ ਚੱਲਦਾ, ਮੈਂ ਕਿਹਾ ਇੱਧਰ ਵੀ ਪਾ ਦਈਏ। ਉਹ ਜਿਹੜੇ ਕਿਆਰਿਆਂ 'ਚ ਕੱਲ੍ਹ ਪਾਇਆ ਸੀ ਆਪਾਂ ਪਿਛਲੇ ਪਾਸੇ, ਉਹਨਾਂ 'ਚ ਪਾਣੀ ਲਾਤਾ ਦੋਨਾਂ ਕਿਆਰਿਆਂ ਨੂੰ। ਤੀਜਾ ਕਿਆਰਾ ਬੀਜਣ ਵਾਲੇ ਉਹ ਵੀ ਬੀਜਿਆ ਹੋਇਆ। ਚੱਕਰ ਕੀ ਪੈ ਗਿਆ, ਹੁਣ ਲਾਈਟ ਭੱਜ ਗਈ ਅੱਜ 4 ਵਜੇ, 4:15 ਵਜੇ। 15 ਕੁ ਮਿੰਟ ਹੋਰ ਚੱਲ ਜਾਂਦੀ, ਕਿਆਰਾ ਭਰ ਜਾਣਾ ਸੀ। ਹੁਣ ਉਹ 15 ਕੁ ਮਿੰਟ ਦੀ ਕਸਰ ਰਹਿ ਗਈ ਕਿਆਰੇ 'ਚ। 15 ਮਿੰਟਾਂ ਦੇ ਚੱਕਰ 'ਚ ਹੁਣ ਦੁਬਾਰਾ ਫੇਰ ਪਾਣੀ ਲਾਉਣਾ ਪਊ, ਨਹੀਂ ਫਿਰ ਓਨਾ ਕੁ ਥਾਂ ਪੰਜ ਚਾਰ ਬਾਲਟੀਆਂ ਲਿਆ ਕੇ ਛਿੜਕ ਦਾਂਗੇ। ਹੁਣ ਕਿੱਥੇ ਸਾਰਾ ਕਿਆਰਾ ਥੋੜ੍ਹਾ ਖਰਾਬ ਕਰਾਂਗੇ ਦੁਬਾਰਾ। ਮੁੜ ਕੇ ਤੁਹਾਨੂੰ ਪਤਾ ਕਣਕ ਇੱਕ ਵਾਰੀ ਦਬ ਗਈ, ਪਹਿਲੇ ਪਾਣੀ ਵੇਲੇ ਹੀ ਸਾਂਭਣੀ ਹੁੰਦੀ ਆ ਆਪਾਂ, ਪਹਿਲਾ ਪਾਣੀ ਉਹ ਗੜਬੜ ਕਰ ਦਿੰਦਾ ਫਿਰ। ਦੇਖੋ ਤਾਂ ਕਿਵੇਂ ਲੱਗਦਾ ਰਿਓ, ਸਹੀ ਪੈਂਦਾ, ਡਬਲ ਹੱਥ ਦਾ ਪਾਈਦਾ ਐ। ਆਹ ਪਾ ਕੇ ਥੈਲਾ ਲਿਆਂਦਾ ਇੱਕੋ ਹੀ ਚੱਕ ਕੇ, ਆਹ ਦੋ ਕਿਆਰਿਆਂ 'ਚ ਪਾ ਦੇਣਾ। ਤਿੰਨ ਆਪਾਂ ਮੰਨ ਕੇ ਚੱਲੋ ਕਿੱਲੇ ਦਾ ਅੱਧਾ ਥੈਲਾ ਹੀ ਪਾਉਣਾ ਤੇ ਚਾਰ ਕਿਆਰਿਆਂ 'ਚ ਪੈ ਜਾਣਾ ਆਪਣਾ ਇਹ। ਚਾਰ ਕਿਆਰਿਆਂ 'ਚ ਪਾ ਕੇ ਫਿਰ ਉਦੋਂ ਬਾਅਦ ਜਦ ਨੂੰ ਇਹਨੂੰ ਪਾਣੀ ਪੂਣੀ ਲਾਵਾਂਗੇ, ਫਿਰ ਪਰਲਿਆਂ 'ਚ ਪਾ ਦਾਂਗੇ। ਇੱਕ ਨੇ ਥੈਲਾ ਥੈਲਾ ਕਰਕੇ ਪਾ ਦਈਦਾ ਪਹਿਲਾ ਰਿਓ, ਤਾਂ ਦੂਜੇ ਰਿਓ ਵੇਲੇ ਹੁੰਦਾ ਫਿਰ ਇਕੱਠਾ ਪਾਉਣਾ ਤਾਂ ਉਹ ਚੱਕ ਦਈਦਾ ਕੰਮ ਇਕੱਠਾ ਹੀ। ਕੱਲ੍ਹ ਜਦ ਲਾਈਟ ਭੱਜੀ ਆ, ਉਦੋਂ ਆਹ ਸਾਈਡ ਰਹਿੰਦੀ ਸੀ 10 ਕੁ ਫੁੱਟ ਥਾਂ ਤੇ ਇੱਧਰ ਪਾਣੀ ਪਿੱਛੇ ਪਹੁੰਚ ਗਿਆ ਸੀ, ਆਹ ਥਾਂ ਰਹਿੰਦਾ ਸੀ।
ਪਰ ਮੈਂ ਖਾਲ ਅੱਧਾ ਘੰਟਾ ਚੱਲੀ ਚੁੱਲੀ ਗਿਆ। ਲਾਈਟ ਤੁਹਾਨੂੰ ਦੱਸਿਆ ਸੀ ਕੱਲ੍ਹ ਵੀ 15-20 ਮਿੰਟ ਦੀ ਕਸਰ ਪਿੱਛੇ ਨਾ, 15 ਕੁ ਮਿੰਟ ਲਾਈਟ ਹੋਰ ਚੱਲ ਜਾਂਦੀ, ਭਰ ਜਾਣਾ ਸੀ ਸਾਰਾ। ਹੁਣ ਰਹਿ ਕਿਹੜਾ ਗਿਆ? ਸਿਰਫ ਇੰਨਾ ਥਾਂ, ਇੱਥੋਂ ਤੋਂ ਲੈ ਕੇ ਇੱਥੇ ਤੱਕ ਸਾਰਾ ਕਿਆਰਾ ਭਰਿਆ ਹੋਇਆ। ਹੁਣ ਇੰਨੀ ਜਗ੍ਹਾ ਨੂੰ ਜੇ ਦੁਬਾਰਾ ਪਾਣੀ ਛੱਡਦੇ ਆ ਤਾਂ ਸਿਆਪਾ ਖੜ੍ਹਾ ਹੋ ਜਾਣਾ, ਕਣਕ ਦਬ ਜਾਣੀ ਆ। ਹੁਣ ਡੰਗ ਸਾਰਾਂਗੇ। ਡੰਗ ਕਿਵੇਂ ਸਾਰਨਾ? ਇੱਕ ਡਰੰਮ ਲਿਆਵਾਂਗੇ ਭਰ ਕੇ, ਡਰੰਮ ਭਰ ਕੇ ਲਿਆ ਕੇ ਪਾਣੀ ਦਾ ਬਾਲਟੀਆਂ ਨਾਲ ਇੰਨੀ ਜਗ੍ਹਾ 'ਚ ਇੱਕ ਡਰੰਮ ਛਿੜਕ ਦਾਂਗੇ। ਉਹਦੇ ਨਾਲ ਆਏਂ ਆ ਵੀ ਚੱਲ ਇੰਨੇ ਕੁ ਨੂੰ ਆਸਰਾ ਜਿਹਾ ਹੋ ਜਾਊਗਾ। ਹੁਣ ਸਾਰੀ ਕਣਕ ਥੋੜ੍ਹਾ ਖਰਾਬ ਕਰਨੀ ਆਪਾਂ ਵੀ, ਫਿਰ ਗੜਬੜ ਹੋ ਜਾਂਦੀ ਹੈ ਨਾ। ਤੇ ਅੱਜ ਨੱਕਾ ਲਾਉਣ ਲੱਗਿਆ ਉਹ ਪਰਲੇ ਕਿਆਰੇ 'ਚ, ਜਿੱਥੇ ਪਹਿਲਾਂ ਰੇਹ ਪਾਉਂਦਾ ਦਿਖਾਇਆ, ਉਹ ਸਾਹਮਣੇ ਜਿੱਥੇ ਬੁਰਜੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਉੱਥੇ ਪਾਉਂਦੇ ਆ। ਦੇਖ ਲਓ, ਪਹਿਲਾਂ ਕਣਕ ਕਿੰਨੀ ਘੱਟ ਲੱਗਦੀ ਸੀ, ਜਾਂ ਸੁੱਕਾ ਹੁੰਦਾ ਖੇਤ ਨਾ, ਐਂ ਸੀ ਵੀ ਕਣਕ ਬਹੁਤ ਘੱਟ ਜੰਮ। ਹੁਣ ਦੇਖੋ ਪਾਣੀ ਲੱਗ ਗਿਆ, ਸਾਰੀ ਕਣਕ ਚਮਕਣ ਲੱਗ ਗਈ, ਖੇਤ ਭਰਿਆ ਆ। ਆ ਵੀ ਜਿਹੜੀ ਆਪਾਂ ਬੀਜੀ ਸੀ, ਪਰਸੋਂ ਬੀਜੀ ਸੀ ਇਹ ਸ਼ਾਮ ਨੂੰ। ਤੇ ਇੱਕ ਲਾਈਟ ਦਾ ਦੁਪਹਿਰੇ ਕੱਲ੍ਹ ਪਤਾ ਕਰਿਆ, ਲਾਈਟ ਦਾ ਬੜਾ ਚੱਕਰ ਹੈ। ਜਿਹੜੀ ਦੁਪਹਿਰ ਵਾਲੀ ਵਾਰੀ ਆ, ਦੁਪਹਿਰੇ 1 ਵਜੇ ਆਉਂਦੀ ਹੈ, 9 ਵਜੇ ਤੱਕ। ਉਦਣ ਉਹ ਪਰਲੇ ਰੋਟਾਵੇਟਰ ਨਾਲ ਵਾਹੇ ਕਰਕੇ ਨਾ ਪਾਣੀ ਬਹੁਤ ਪੈਂਦਾ ਇਹਨਾਂ 'ਚ। ਆਪਾਂ ਕਿਆਰੇ ਵੀ ਸੁਪਰ ਸੀਡਰ ਵਾਲੇ ਕਰਕੇ ਅੱਗੇ ਨਾ ਸੁਪਰ ਸੀਡਰ ਨਾਲ ਬੀਜੀ 2 ਕੁ ਸਾਲ, ਤੇ ਉਹ ਕਿਆਰੇ ਆਪਾਂ ਉਹ ਚੌਲਾਂ ਵਾਲੇ ਰੱਖ ਲੈਂਦੇ ਆ। ਦੇਖੇ ਤੁਸੀਂ ਆਹ ਵੱਟਾਂ, ਪੁਰਾਣੀਆਂ ਵੱਟਾਂ ਨੇ, ਦੇਖੋ ਆਹ। ਤੇ ਆਪਾਂ ਵੱਟ ਕੋਈ ਨਹੀਂ ਵਾਹੁੰਦੇ ਹੁੰਦੇ, ਚੌਲਾਂ ਵੇਲੇ ਵੱਟਾਂ ਵਾਹ ਕੇ ਨਵੀਆਂ ਪਾ ਦਈਦੀਆਂ ਨੇ, ਉਹੀ ਰੱਖ ਲਈਦੀਆਂ। ਸੁਪਰ ਸੀਡਰ ਨਾਲ ਤਾਂ ਪੈਂਦਾ ਪਾਣੀ ਘੱਟ, ਉਹ ਤਾਂ ਬੰਦਾ ਇੰਨਾ ਨਹੀਂ ਹੈ ਨਾ ਕੋਈ ਗੋਲਦਾ ਵੀ ਚੱਲ ਭਰ ਜਾਂਦਾ ਛੇਤੀ। ਉਹ ਧਿਆਨ 'ਚ ਨਹੀਂ ਆਇਆ ਵੀ ਆਪਾਂ ਬੀਜੀ ਆ ਉਹਦੇ ਨਾਲ, ਰੋਟਾਵੇਟਰ ਨਾਲ। ਉਹ ਰੋਟਾਵੇਟਰ ਨਾਲ ਬੀਜੀ ਕਰਕੇ ਪਾਣੀ ਪਿਆ ਕੁਛ, ਬਹਿ ਜਾ ਬਹਿ ਜਾ ਕਰਾਤੀ। ਇੱਕ ਕਿਆਰੇ ਨੂੰ ਆ ਪਰਲਾ ਆਹ ਥਾਂ ਨਾ ਜਿਹੜਾ, ਇਹ 3.5 ਤੋਂ 3.75 ਵਿੱਘੇ ਦੇ ਅੱਟੇ ਸੱਟੇ ਜਗ੍ਹਾ ਇਹ। ਪਰਲਾ ਕਿਆਰਾ ਹੋਊ 1.5 ਜਾਂ 1.75 ਵਿੱਘੇ ਦਾ, ਉਰਲਾ ਕਿਆਰਾ ਆਹ 2 ਵਿੱਘੇ ਦਾ ਹੋਊਗਾ। ਪਰਲਾ ਕਿਆਰਾ ਪਰਸੋਂ 4.5 ਘੰਟੇ 'ਚ ਭਰਿਆ। ਆਹ ਕਿਆਰਾ ਕੱਲ੍ਹ ਪਾਣੀ ਪੈ ਗਿਆ ਇਹ 'ਚ, ਇਹ 'ਚ ਵੀ ਮੰਨ ਲਓ 4.5 ਘੰਟੇ ਪੈ ਗਿਆ, 4:15 ਲਾਈਟ ਭੱਜੀ ਆ। 4:15 ਜਾਂ ਲਾਈਟ ਭੱਜਣ ਤੋਂ ਬਾਅਦ ਮੰਨ ਲਓ 15-20 ਮਿੰਟ ਹੋਰ ਚੱਲ ਗਿਆ ਹੋਊ ਖਾਲ, ਜਾਣੀ ਪਾਣੀ ਤਾਂ 4.25 ਘੰਟੇ ਮੰਨ ਕੇ ਚੱਲਦੇ ਆਪਾਂ। 1 ਵਜੇ 'ਚ 10 ਕੁ ਮਿੰਟ ਰਹਿੰਦੇ ਤੇ ਆ ਗਈ ਸੀ। ਉਹ ਜਿਹੜੀ ਜਗ੍ਹਾ ਰਹਿ ਗਈ ਪਿੱਛੇ, ਉਹ ਹੁਣ ਮੈਨੂੰ ਆਇਆ ਵੀ ਕਣਕ ਨਾ ਦਬ ਜਵੇ ਕਿਤੇ, ਉਹੀ ਕੰਮ ਨਾ ਹੋ ਜਾਵੇ, ਕੋਈ ਇੰਨਾ ਪਾਣੀ ਪੈਣਾ ਗਲਤ ਹੋ ਜਾਂਦਾ ਕੰਮ। ਆਹ ਜਿਹੜੀ ਆਪਾਂ ਇੱਥੇ ਆਹ ਚੱਕਰ ਆ, ਉੱਪਰ ਛਿੱਟਾ ਦਿੱਤਾ ਸੀ ਜਿਹੜਾ, ਉਹ ਤਾਂ ਮੈਨੂੰ ਲੱਗਦਾ ਕਬੂਤਰ ਕਬਾਤਰ ਚੁੱਗ ਗਏ ਲੱਗਦੇ ਆ। ਤੇ ਜਿਹੜਾ ਹੇਠਾਂ ਵਿੱਚ ਆ ਛਿੱਟਾ ਦੇ ਕੇ ਉੱਤੇ ਰੋਟਾਵੇਟਰ ਫੇਰਿਆ ਸੀ, ਹੁਣ ਤਾਂ ਉਹਦੇ ਤੇ ਹੀ ਆਸ ਆ ਜ਼ਿਆਦੇ। ਉੱਪਰ ਦਿੱਤਾ ਸੀ 10 ਕੁ ਕਿੱਲੋ ਕਣਕ, ਨਾ 10 ਕਿੱਲੋ, ਸੌਰੀ, 2 ਕੁ ਕਿੱਲੋ ਕਣਕ ਦਾ, 10 ਕੁ ਕਿੱਲੋ ਹੇਠਾਂ ਪਾਤੀ ਸੀ। 13 ਕਿੱਲੋ ਕਣਕ ਸੀਗੀ, 1 ਵਿੱਘਾ ਥਾਂ ਆ ਇਹ। ਆਹ ਦੇ ਤੂਈਆਂ ਛੱਡ ਆਈ। ਆਹ ਦੇ ਲੱਗ ਗਿਆ ਨਾ ਚੁੰਬਣ। ਮੈਂ ਵੈਸੇ ਕਣਕ ਦੇ ਦਾਣੇ ਥੱਲੇ ਨੂੰ ਜ਼ੋਰ ਨਾਲ ਮਾਰੇ ਸੀਗੇ। ਇੱਕ ਤਾਂ ਆਪਾਂ ਉੱਪਰ ਪੋਲਾ ਪੋਲਾ ਛਿੱਟਾ ਦਿੰਦੇ ਹੁੰਦੇ ਆ, ਮੈਂ ਹੇਠਾਂ ਨੂੰ ਰੱਖ ਕੇ ਪੂਰੀ ਜ਼ੋਰ ਨਾਲ ਮਾਰੇ ਸੀ ਵੀ ਮਿੱਟੀ ਦੇ ਵਿੱਚ ਦਬ ਜਾਣ, ਵੀ ਜਾਨਵਰ ਨਾ ਚੁਗਣ ਨਾ, ਨਹੀਂ ਕਬੂਤਰ ਕਬਾਤਰ ਚੁਗ ਲੈਂਦੇ ਆ। ਵੈਸੇ ਆਇਆ ਤਾਂ ਹੈ ਨਹੀਂ ਕਬੂਤਰ। ਆਹ ਪਤਾ ਨਹੀਂ ਕੀ ਚੱਕਰ ਹੈ, ਚੂਹਾ ਵੱਢਦਾ ਕੀ, ਕੌਣ ਵੱਢਦਾ ਇਹ ਚੀਜ਼ ਨੂੰ? ਆਹ ਦੇਖੋ ਲੈ, ਸਾਰੇ ਦਾਣੇ ਵੱਢੇ ਪਏ ਨੇ। ਆਹ ਚੂਹੇ ਦੀ ਖੱਡ ਆ ਕੋਲੇ ਆ। ਇਹਨਾਂ ਦਾ ਵੀ ਇਲਾਜ ਕਰਦੇ ਆ, ਬਣਾਉਂਦੇ ਆ ਇੱਕ ਅੱਧੇ ਦਿਨ ਚ ਦਵਾਈ ਬਣਾ ਕੇ ਇਹਨਾਂ ਦਾ ਵੀ ਮੰਤਰ ਲਾਉਂਦੇ ਆ। ਇੱਕ ਵਾਰੀ ਦਵਾਈ ਪਾਈ ਫਿਰ ਮੌਜ ਰਹਿੰਦੀ ਆ, 3 ਮਹੀਨੇ ਮੁੜ ਕੇ ਚੂਹਾ ਨਹੀਂ ਲੱਭਦਾ ਛੇਤੀ, ਕਿਉਂ 70 ਤੋਂ 80% ਚੂਹਾ ਖਤਮ ਹੋ ਜਾਂਦਾ। ਦੇਖ ਲਓ, ਤਾਜ਼ੀ ਮਿੱਟੀ ਕੱਢੀ ਹੋਈ ਆ। ਬਹੁਤ ਤੰਗ ਕਰਦੇ ਆ ਚੂਹੇ ਵੀ। ਚੂਹਾ ਆਉਂਦਾ ਪਤਾ ਨਹੀਂ ਕਿੱਥੋਂ ਇਹਨਾਂ ਦਾ ਇੰਨਾ ਵਾਧਾ। ਅਸਲ ਵਿੱਚ ਜਿਹੜੀ ਆਪਾਂ ਪਰਾਲੀ ਵਿੱਚ ਵਾਹੁੰਦੇ ਆ, ਇਹ ਪਰਾਲੀ ਕਰਕੇ ਖੇਤ ਰਹਿੰਦਾ ਪੋਲ 'ਚ। ਮੈਂ ਕਹਿੰਦਾ ਚੂਹੇ ਦੀ ਇੱਕ ਵੱਟ ਦੇ ਉੱਤੇ ਬਾਹਲਾ ਨਾ ਸਹੀ 8 ਤੋਂ 10 ਖੱਡਾਂ ਹੋਣਗੀਆਂ ਇੱਕ ਵੱਟ 'ਚ, ਇੰਨੀ ਖੱਡ ਪੈਂਦੀ ਆ ਚੂਹੇ ਦੀ। ਚਲੋ ਲਾ ਦਈਏ ਨੱਕਾ, ਫਿਰ ਕਰਦੇ ਆਂ ਗੱਲਬਾਤ, ਦਿਖਾਉਂਦੇ ਆਂ ਗਾਹਾਂ ਜਿਹੋ ਜਿਹਾ ਕੰਮ ਚੱਲਦਾ।
10-22 दिन से ऊपर हो गया।
ਉਹਦਾ ਵੀ ਚੋਰੀ ਹੋਇਆ ਸੀ, ਉਹ ਸਾਹਮਣੇ ਵਾਲੀ ਦਾ?
उसका भी ਹੋਇਆ।
ਆਹ ਮੋਟਰ ਦਾ ਵੀ ਤਾਰ ਚੋਰੀ ਹੋ ਗਈ, ਇਹਦੀ ਵੀ ਤਾਰ ਚੋਰੀ ਹੋ ਗਈ। ਆਹ ਟਾਕੀ ਉਹ ਪੱਟਤੀ ਪਤੰਦਰਾਂ ਨੇ ਇੱਥੋਂ। ਆਹ ਦੁਬਾਰਾ ਇੱਟਾਂ ਲਾਈਆਂ ਹੋਈਆਂ ਜਿਹੜੀਆਂ, ਆਹ ਇੱਥੋਂ ਦੀ ਵੜ ਗਏ ਅੰਦਰ। ਬਸ ਅੰਦਰ ਉਹ ਸਟਾਰਟਰ ਤਾਂ ਨਹੀਂ ਤੋੜਿਆ ਅੰਦਰ ਕਿ ਤੋੜਤਾ ਸੀ?
ਨਹੀਂ, ਉਹ ਤਾਂ ਹੈਗਾ।
ਜਾਣੀ ਤਾਰ ਕੱਢ ਲਈ ਬਸ।
ਤਾਰ ਕੱਢ ਗਿਆ।
ਹੋਰ ਕੋਈ ਚੋਰੀ ਹੋਇਆ ਅੰਦਰੋਂ?
ਨਹੀਂ।
ਦੱਸ, ਕੱਲੀ ਤਾਰ ਖਾਤਰ ਕਿੱਡੀ ਮਿਹਨਤ ਕਰੀ। ਕਿੰਨੀ ਕੁ ਦੂਰ ਆ ਸਟਾਰਟਰ ਇੱਥੋਂ?
ਉਹ ਪਰਲੇ ਪਾਸੇ।
ਅੱਛਾ। ਬੜਾ ਇਹਨੂੰ ਡੂੰਘੀ ਕਰਕੇ ਦੱਬ ਦੋ, ਹੁਣ ਇਹਦਾ ਇਹੀ ਹੱਲ ਆ। ਸਾਰੀ ਸਬਜ਼ੀ ਸੁਬਜ਼ੀ ਸੁੱਕੀ ਵੀ, ਪਾਲਕ, ਮੇਥੇ, ਪੱਠਿਆਂ ਨੂੰ ਪਾਣੀ ਲੱਗਣ ਵਾਲਾ।
ਸਾਰੇ ਪਾਣੀ ਲੱਗਣੇ ਵਾਲਾ।
ਉਹੀ ਤਾਂ ਹੈ। ਇਹ ਯਾਰ ਬੜਾ ਗਲਤ ਕੰਮ ਹੈ। ਨਾਲੇ ਰੋਡ ਤੇ ਮੋਟਰਾਂ, ਸਾਹਮਣੇ ਰੋਡ ਆ ਤੇ।
तब भी तो।
ਆਹ ਵਾਲੀ ਕਣਕ 24 ਅਕਤੂਬਰ ਦੀ ਬੀਜੀ ਹੋਈ ਆ। ਅੱਜ ਤੋਂ 10 ਦਿਨ ਪਹਿਲਾਂ ਪਾਣੀ ਲੱਗਿਆ, ਮੰਨ ਕੇ ਚੱਲੋ ਇਹਨੂੰ ਲੱਗਿਆ 20 ਨਵੰਬਰ ਨੂੰ ਪਾਣੀ, ਤੇ ਅੱਜ ਮੰਨ ਲਓ 8 ਦਿਨ ਹੋ ਗਏ ਪਾਣੀ ਲੱਗੇ ਨੂੰ। ਪਹਿਲਾਂ ਇਹ 'ਚ ਗੁੱਲੀ ਡੰਡਾ ਜੰਮਿਆ ਨਹੀਂ ਸੀ, ਹੁਣ ਗੁੱਲੀ ਡੰਡਾ ਦਿਖਣ ਲੱਗ ਗਿਆ। ਆਹ ਦੇਖੋ ਕਿੰਨਾ ਕਿੰਨਾ ਕੁ ਦੀਂਹਦਾ ਨਾ। ਇਹਦੇ ਵਿੱਚ ਅੱਜ ਹੀ ਪਾਈ ਆ ਦਵਾਈ, ਦੋ ਥੈਲੇ ਯੂਰੀਏ ਦੇ ਤੇ ਨਾਲ ਆਹ ਵਾਲੀ ਦਵਾਈ ਪਾਈ ਆ। ਇਹਦਾ ਦੇਖਦੇ ਆ ਰਿਜ਼ਲਟ ਦਿੰਦੀ ਆ ਕਿ ਨਹੀਂ ਦਿੰਦੀ। ਆਹ ਦਵਾਈ ਆ ਤੇ ਆਹ ਇਹਦਾ ਪ੍ਰਿੰਟ ਰੇਟ ਆ ਤੇ 250 ਗ੍ਰਾਮ ਕਿੱਲੇ ਦੀ ਪਈ ਆ, ਦੋ ਥੈਲੇ ਯੂਰੀਏ ਦੇ ਨਾਲ ਇੱਕ ਕਿੱਲੇ ਦੇ। ਤੇ ਬਾਕੀ ਹੁਣ 5-7 ਦਿਨ ਤੱਕ ਦੇਖਾਂਗੇ ਕੀ ਰਿਜ਼ਲਟ ਦਿੰਦੀ ਆ ਇਹ, ਅਸਰ ਕਰਦੀ ਆ ਵਧੀਆ, ਫਿਰ ਉਹੋ ਜਿਹਾ ਤੁਹਾਨੂੰ ਗਾਹਾਂ ਦੱਸ ਦਿਆਂਗੇ। ਸਭ ਤੋਂ ਅਗੇਤੀ ਕਣਕ ਇਹੀ ਆਪਣੇ ਪਿੰਡ 'ਚ, ਮੰਨ ਲਓ ਪਿੰਡ 'ਚ ਲਾ ਲਓ, ਪਾਸੇ 'ਚ ਲਾ ਲਓ, ਸਭ ਤੋਂ ਅਗੇਤੀ ਕਣਕ ਹੈ ਇਹ। 24 ਅਕਤੂਬਰ ਦੀ ਬਿਜਾਂਦ ਹੈ ਇਹਦੀ। ਓ ਜੀ, ਅੱਜ ਫੇਰ ਕਾਂਡ ਹੋ ਗਿਆ ਆਪਣੇ ਮੋਟਰ ਵਾਲੇ ਕੱਟ ਤੇ। ਬੜੇ ਐਕਸੀਡੈਂਟ ਹੁੰਦੇ ਆ ਯਾਰ ਇੱਥੇ, ਸਮਝੋਂ ਬਾਹਰ ਆ ਕੰਮ। ਆਹ ਵੀ ਬੰਦਾ ਰੋਡ ਪਾਰ ਕਰਨ ਲੱਗਿਆ ਸੀ ਲੱਗਦਾ ਮੈਨੂੰ।
ਦਾ ਕੋਈ ਮਰ ਗਿਆ ਕੋਈ ਗੱਡੀ ਵਾਲਾ ਸਾਈਡ ਮਾਰ ਗਿਆ।
ਉਹ ਤੱਕ ਖੰਡਾਇਆ ਪਿਆ, ਉਹ ਤੱਕ।
ਹਾਂ ਜੀ, ਉਹ ਮਰਿਆ ਪਿਆ, ਬਾਹਰ ਪਿਆ ਹੋਇਆ ਉਹਦਾ।
ਅਸਲ ਵਿੱਚ ਨਾ ਲੋਕ ਅਣਗਹਿਲੀ ਕਰ ਜਾਂਦੇ ਆ। ਸਾਹਮਣੇ ਹੈਗਾ ਠੇਕਾ, ਇੱਥੋਂ ਨਿਕਲਦੇ ਆ, ਰੋਡ ਪਾਰ ਕਰਨਾ ਮਾੜੀ ਜਿਹੀ ਗਲਤੀ ਮਹਿੰਗੀ ਪੈ ਜਾਂਦੀ ਆ। ਮਹੀਨੇ 'ਚ ਚੌਥੀ ਡੈਥ ਹੈ ਇਹ। ਜਿੱਦਣ ਹੋਰ ਦੇਖੀ, ਜਿੱਦਣ ਐਕਸੀਡੈਂਟ ਹੁੰਦਾ ਉਦਣ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ।
ਅੱਛਾ।
ਹਾਂ, ਇਹ 100% ਹੈ ਜੀ, ਨੋਟ ਕਰੀ ਆਪਾਂ ਇਹ। ਉਹ ਤੱਕ ਖੰਡਾਇਆ ਪਿਆ ਸਾਰਾ। ਸਿਰ ਤਾਂ ਦਿਖਾਉਣ ਵਾਲਾ ਹੈ ਹੀ ਨਹੀਂ ਪਿੱਛੋਂ, ਇਹ ਹਾਲਾਤ ਹੋਏ ਨੇ। ਸਿਰ ਤਾਂ ਜਮਾ ਖਤਮ ਨਿਕਲਿਆ, ਦਿਮਾਗ ਬਾਹਰ ਨਿਕਲਿਆ ਪਿਆ ਸਾਰਾ ਸਿਰ।